ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੇ ਮੋਰਚਾ ਲਗਾ ਦਿੱਤਾ, ਇਹ ਅਸੀਂ ਅਕਸਰ ਸੁਣਦੇ ਰਹਿੰਦੇ ਹਾਂ। ਅਖੀਰ ਮੋਰਚਾ ਹੈ ਕੀ? ਸਿੱਖ ਸਮਾਜ ਵਿੱਚ ਇਸ ਦੀ ਵਰਤੋਂ ਅੰਦੋਲਨ ਜਾਂ ਸੱਤਿਆਗ੍ਰਹਿ ਦੇ ਅਰਥ ਵਿੱਚ ਗੁਰਦੁਆਰਾ ਸੁਧਾਰ ਲਹਿਰ ਵੇਲੇ ਸ਼ੁਰੂ ਹੋਈ, ਜਦੋਂ ਸਿੱਖ ਗੁਰਦੁਆਰਿਆਂ ਦੇ ਆਜ਼ਾਦੀ ਲਈ ਸ਼ਾਂਤੀਪੂਰਵਕ ਕਾਰਵਾਈ ਕਰਨ ਲੱਗ ਗਏ। ਵੱਖ-ਵੱਖ ਗੁਰੂ ਧਾਮਾਂ ਨਾਲ ਸੰਬੰਧਿਤ ਹੋਣ ਕਰਕੇ ਮੋਰਚਿਆਂ ਦੀ ਗਿਣਤੀ ਵੀ ਵੱਧਦੀ ਗਈ, ਜਿਵੇਂ ਕਿ ਨਨਕਾਣਾ ਸਾਹਿਬ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਜੈਤੋ ਦਾ ਮੋਰਚਾ ਆਦਿ। ਸਰਕਾਰੀ ਧੱਕੇਸ਼ਾਹੀ ਦੇ ਵਿਰੁੱਧ ਕੀਤੇ ਜਾਣ ਵਾਲੇ ਸੰਘਰਸ਼ ਨੂੰ ਮੋਰਚਾ ਕਿਹਾ ਜਾਂਦਾ ਹੈ। ਜੋ ਮੋਰਚੇ ਗੁਰਦੁਆਰਿਆਂ ਦੀ ਮਾਨ ਮਰਿਆਦਾ ਕਾਇਮ ਰੱਖਣ ਲਈ, ਪਵਿੱਤਰਤਾ ਲਈ, ਗੁਰਦੁਆਰਿਆਂ ਦੇ ਸੁਚਾਰੂ ਪ੍ਰਬੰਧ ਲਈ, ਸਿੱਖਾਂ ਦੇ ਹੱਕ ਲਈ, ਸੱਚ ਲਈ, ਹਕੂਮਤਾਂ ਅਤੇ ਸਰਕਾਰਾਂ ਦੇ ਜਬਰ ਜ਼ਾਲਮ ਦੇ ਖਿਲਾਫ ਸਵੈ ਇੱਛਾ ਦੇ ਨਾਲ ਸ਼ਾਂਤਮਈ ਸੰਘਰਸ਼ ਲਈ ਆਰੰਭੇ ਜਾਂਦੇ ਹਨ, ਉਸ ਨੂੰ ਸਿੱਖ ਬੋਲੀ ਵਿੱਚ ਮੋਰਚਾ ਕਿਹਾ ਗਿਆ। ਸਿੱਖ ਮੋਰਚਿਆਂ ਦੀ ਕਾਮਯਾਬੀ ਕਾਰਨ ਰਾਜਨੀਤਿਕ ਪਾਰਟੀਆਂ ਵੱਲੋਂ ਇਹ ਸ਼ਬਦ ਸ਼ਾਂਤਮਈ ਅੰਦੋਲਨ ਲਈ ਵਰਤਿਆ ਜਾਣ ਲੱਗ ਗਿਆ, ਜਿਵੇਂ ਕਿ ਕਿਸਾਨ ਮੋਰਚਾ, ਪਟਵਾਰੀ ਮੋਰਚਾ ਆਦਿ। ਹੌਲੀ-ਹੌਲੀ ਇਸ ਸ਼ਬਦ ਦੀ ਵਰਤੋਂ ਹਿੰਦੀ ਭਾਸ਼ੀ ਇਲਾਕਿਆਂ ਵਿੱਚ ਵੀ ਅੰਦੋਲਨਾਂ ਦੇ ਲਈ ਹੋਣ ਲੱਗ ਗਈ, ਜਿਵੇਂ ਕਿ ਜਨ ਮੋਰਚਾ, ਹਿੰਦੀ ਮੋਰਚਾ, ਲੋਕ ਹਿੱਤ ਮੋਰਚਾ, ਝਾਰਖੰਡ ਮੁਕਤੀ ਮੋਰਚਾ ਆਦਿ। ਆਜ਼ਾਦ ਭਾਰਤ ਦੇ ਵਿੱਚ ਹਰ ਕਿਸੇ ਨੂੰ ਸੱਚ ਅਤੇ ਹੱਕ ਲਈ ਬੋਲਣ ਅਤੇ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਹੱਕ ਹੈ। ਆਪਣੇ ਅਧਿਕਾਰਾਂ ਅਤੇ ਹੱਕ ਲਈ ਅੱਜ ਵੀ ਇਹ ਮੋਰਚੇ ਲਗਾਏ ਜਾ ਰਹੇ ਹਨ ਤਾਂ ਕਿ ਸਰਕਾਰਾਂ ਨੂੰ ਜਗਾਇਆ ਜਾ ਸਕੇ। ਇਹਨਾਂ ਮੋਰਚਿਆਂ ਦੇ ਕਾਰਨ ਬਹੁਤ ਨੁਕਸਾਨ ਵੀ ਹੁੰਦੇ ਹਨ, ਪਰ ਫੇਰ ਵੀ ਆਪਣੇ ਜਾਇਜ਼ ਹੱਕਾਂ ਦੀ ਮੰਗ ਲਈ ਸ਼ਾਂਤਮਈ ਮੋਰਚੇ ਸਹਾਈ ਵੀ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।